ਅਮਰ ਸਿੰਘ ਚਾਹਲ ਜਿਹੜੇ ਸਾਬਕਾ ਵੱਡੇ ਪੁਲਿਸ ਅਧਿਕਾਰੀ ਰਹੇ ਨੇ, ਉਹ ਜਿਹੜੇ ਫਰੀਦਕੋਟ ਗੋਲੀकांਡ ਦੇ ਵਿੱਚ ਘਿਰੇ ਹੋਏ ਵੀ ਨੇ, ਉਹ ਅਮਰ ਸਿੰਘ ਚਾਹਲ, ਉਹਨਾਂ ਦੇ ਘਰੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਪੁਲਿਸ ਦੀਆਂ ਟੀਮਾਂ ਉਹਨਾਂ ਦੇ ਘਰੇ ਪਹੁੰਚਦੀਆਂ ਤੇ ਮੁੱਢਲੀ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਕਿ ਖੁਦਕੁਸ਼ੀ ਦਾ ਮਾਮਲਾ, ਖੁਦਕੁਸ਼ੀ ਦੀ ਕੋਸ਼ਿਸ਼ ਕਹਿੰਦੇ ਅਮਰ ਸਿੰਘ ਚਾਹਲ ਨੇ ਕੀਤੀ ਹੈ। ਫਿਲਹਾਲ ਮੁੱਢਲੀ ਜਾਣਕਾਰੀ ਇਹੋ ਮਿਲ ਰਹੀ ਸੀ ਕਿ ਜੀ ਇਹ ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਲੱਗਦਾ ਹੈ, ਕਿਉਂਕਿ ਕਹਿੰਦੇ ਜੀ ਘਰੋਂ ਗੋਲੀ ਚੱਲਣ ਦੀ ਆਵਾਜ਼ ਵੀ ਆਉਂਦੀ ਹੈ, ਛਾਤੀ 'ਚ ਗਹਿਰਾ ਜ਼ਖਮ ਵੀ ਹੈ ਤੇ ਜੀ ਕੋਲੋਂ ਇੱਕ ਨੋਟ ਵੀ ਮਿਲਿਆ ਜਿਹੜਾ ਧੋਖਾਧੜੀ ਦੇ ਮਾਮਲੇ ਦੇ ਹਵਾਲੇ ਨਾਲ ਹੈ। ਛਾਤੀ 'ਚ ਬਹੁਤ ਗਹਿਰੀ ਸੱਟ ਹੈ ਤੇ ਉਹ ਗਹਿਰੀ ਸੱਟ ਇੰਨੀ ਗੰਭੀਰ ਹੈ, ਕਹਿੰਦੇ ਕਿ ਕਾਫੀ ਜ਼ਿਆਦਾ ਖਤਰਾ ਖੜ੍ਹਾ ਹੈ। ਪਰ ਪੁਲਿਸ ਦੇ ਹਵਾਲੇ ਜੇ ਗੱਲ ਕਰੀਏ ਤਾਂ ਇਹ ਜਾਣਕਾਰੀ ਵੀ ਮਿਲ ਰਹੀ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਘਰ ਦੇ ਵਿੱਚ, ਕਹਿੰਦੇ ਉੱਥੇ ਇੱਕ ਨੋਟ ਮਿਲਿਆ ਜਿਹਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਆਨਲਾਈਨ ਧੋਖਾਧੜੀ ਦੇ ਕਾਰਨ ਆਰਥਿਕ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਦੇ ਕਾਰਨ ਇਹ ਕਦਮ ਚੁੱਕਿਆ ਗਿਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨਾਂ ਵਜੋਂ ਫਤਿਹਗੜ੍ਹ ਸਾਹਿਬ ਦੀ ਸਭਾ ਵਜੋਂ ਚਮਕੌਰ ਦੀ ਗੜ੍ਹੀ 'ਚ ਸ਼ਹਾਦਤ ਦੇ ਦਿਹਾੜੇ ਵਜੋਂ ਮਨਾਏ ਜਾ ਰਹੇ ਨੇ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਠ ਪੋਹ ਹੈ ਤੇ ਅੱਠ ਪੋਹ ਦੇ ਹਵਾਲੇ ਜੇ ਆਪਾਂ ਦੇਖੀਏ ਤਾਂ ਅੱਜ ਦਾ ਦਿਨ ਸੀ ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਤੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਨੇ ਇਸ ਦਿਨ ਨੂੰ ਵੀਰ ਬਾਲ ਦਿਵਸ ਦੇ ਦਿਨ ਵਜੋਂ ਮਨਾਉਣ ਦੀ ਜਿਹੜੀ ਜਿੱਦ ਫੜੀ ਹੈ, ਉਸ ਜਿੱਦ ਦਾ ਹੁਕਮ ਪੰਜਾਬ ਤੱਕ ਵੀ ਆ ਅੱਪੜਿਆ। ਸਰਕਾਰ ਸਿੱਖ ਭਾਈਚਾਰੇ ਦੇ ਇਹਨਾਂ ਨੂੰ ਨੇੜੇ ਜਾਣਾ ਚਾਹੁੰਦੀ ਆ, ਜੇ ਸਿੱਖ ਭਾਈਚਾਰੇ ਦਾ ਮਨ ਜਿੱਤਣਾ ਚਾਹੁੰਦੀ ਆ, ਜੇ ਕੇਂਦਰ ਸਰਕਾਰ ਬੀਜੇਪੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖੀ ਨੂੰ ਪਰਨਾਈ ਆ ਜੀ, ਤੇ ਫਿਰ ਉਹ ਸਿੱਖ ਸੰਸਥਾਵਾਂ ਨਾਲ ਸਲਾਹ ਮਸ਼ਵਰਾ ਕਰਕੇ ਫੈਸਲੇ ਕਿਉਂ ਨਹੀਂ ਲੈਂਦੀ? ਪਰ ਕੇਂਦਰ ਸਰਕਾਰ ਇਸ ਮਸਲੇ ਤੇ ਅੜੀ ਹੋਈ ਹੈ ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਇਸ ਸ਼ਹੀਦੀ ਸਭਾ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅਸੀਂ ਇਹਨਾਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣਾ ਜੀ। ਇੱਕ ਵਾਰ ਫਿਰ ਟਕਰਾਅ ਉਸ ਸਮੇਂ ਵੀ ਸਾਹਮਣੇ ਆਏ ਸੀ ਜਦੋਂ ਪਾਵਨ ਸਰੂਪ ਜਿਹੜੇ ਲਾਪਤਾ ਸੀਗੇ ਤਿੰਨ ਸੌ ਅਠਾਈ, ਉਸ ਮਾਮਲੇ ਦੇ ਵਿੱਚ ਵੀ ਜਦੋਂ ਐਫ ਆਈ ਆਰ ਦਰਜ ਹੋਈ ਤੇ ਉਹਦੇ ਉੱਤੇ ਵੀ sgpc ਨੇ, ਐਡਵੋਕੇਟ ਹਰਜੀਤ ਸਿੰਘ ਧਾਮੀ ਨੇ ਕਮੇਟੀ ਦੀ ਮੀਟਿੰਗ ਵੀ ਬੁਲਾਈ ਸੀ, ਇਤਰਾਜ਼ ਵੀ ਪ੍ਰਗਟਾਇਆ ਸੀ ਕਿ ਜੀ ਇਹ ਸਾਡਾ ਮਾਮਲਾ ਹੈ, ਅਸੀਂ ਦੇਖ ਰਹੇ ਹਾਂ, ਸਰਕਾਰ ਇਹ 'ਚ ਦਖਲ ਨਾ ਦੇਵੇ, ਧਾਰਮਿਕ ਮਾਮਲਿਆਂ 'ਚ, ਸਿੱਖ ਕੌਮ ਦੇ ਕੰਮਾਂ 'ਚ ਦਖਲ। ਦੂਸਰੇ ਪਾਸੇ ਕੁਝ ਧਿਰਾਂ ਕਹਿੰਦੀਆਂ ਵੀ ਇਸ ਮਾਮਲੇ 'ਚ ਇਨਸਾਫ ਚਾਹੁੰਦੇ ਹਾਂ ਅਸੀਂ ਤਾਂ, ਕਿ ਜੇ ਸਰੂਪ ਲਾਪਤਾ ਹੋਏ ਨੇ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਵਿਅਕਤੀ ਉਸ ਸਮੇਂ ਦੇ ਜ਼ਿੰਮੇਵਾਰ ਸੀ, ਜੇ ਉਹਨਾਂ ਨੇ ਰੋਲ ਸਹੀ ਨਿਭਾਇਆ ਤਾਂ ਸੰਗਤ ਸਾਹਮਣੇ ਸੱਚ ਆਉਣਾ ਚਾਹੀਦਾ। ਜੇ sgpc ਸੱਚ ਲੁਕਾ ਰਹੀ ਹੈ, ਸਰਕਾਰ ਸੱਚ ਲਿਆਉਣਾ ਚਾਹੁੰਦੀ ਹੈ।
ਪਰ sgpc ਕਹਿੰਦੀ ਕਿ ਬਦਲਾਖੋਰੀ ਦੀ ਕਾਰਵਾਈ ਹੈ, ਕਿ ਟਕਰਾਅ ਇਹਨਾਂ ਦਾ ਬਾਦਲ ਦਲ ਨਾਲ ਹੈ ਤੇ ਗੁੱਸਾ ਇਹ ਸਾਡੇ ਰਾਹੀਂ ਇਸ ਤਰੀਕੇ ਨਾਲ ਕੱਢਣਾ ਚਾਹੁੰਦੇ ਨੇ, ਇਹ ਸਿੱਖੀ ਦੇ ਕੰਮ 'ਚ ਦਖਲਅੰਦਾਜ਼ੀ। ਇਸ ਸਭ ਦੇ ਦਰਮਿਆਨ ਨਵਜੋਤ ਕੌਰ ਸਿੱਧੂ ਗਾਹੇ ਬਗਾਹੇ ਕਿਸੇ ਨਾ ਕਿਸੇ ਟਿੱਪਣੀ ਰੂਪ ਵਿੱਚ ਚਰਚਾ ਚ ਆਉਂਦੀ ਰਹੀ, ਪਰ ਨਵਜੋਤ ਸਿੰਘ ਸਿੱਧੂ ਮੁੰਬਈ ਤੋਂ ਲੈ ਕੇ ਅੰਮ੍ਰਿਤਸਰ ਤੱਕ ਦਿਖੇ ਕਿ ਲਓ ਜੀ ਆ ਗਏ ਜੀ, ਘਰ 'ਚ ਵੀ ਨੇ ਜੀ, ਉਦੋਂ ਮੀਟਿੰਗ ਹੋਈ ਉਦੋਂ ਵੀ ਘਰ ਨੇ, ਪਰ ਉਹ ਮੀਡੀਆ 'ਚ ਜਾਂ ਰਾਜਨੀਤਿਕ ਪਲੇਟਫਾਰਮ ਤੇ ਜਾਂ ਆਪਣੇ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਤਰੀਕਾ ਕਰਨ ਉਹ ਕਿਸ ਬੋਲਦੇ ਨਜ਼ਰ ਨਹੀਂ ਆਏ ਸੀ, ਇਸ ਮਾਮਲੇ ਤੋਂ ਚੁੱਪ ਸੀ। ਪਰ ਹੁਣ ਉਹ ਬੋਲਿਆ ਜੀ, ਤੇ ਬੋਲੇ ਵੀ ਇਸ ਕਦਰ ਹੈ, ਉਹ ਕਹਿੰਦੇ ਕਿ ਮੈਂ ਕੋਈ ਭੁੱਖਾ ਕਮਜ਼ੋਰ ਕਬੂਤਰ ਨਹੀਂਗਾ, ਮੈਂ ਤਾਂ ਬਾਜ ਦੀ ਜ਼ਿੰਦਗੀ ਜਿਉਣਾ। ਕੀ ਰਾਜਨੀਤਿਕ ਤੌਰ ਤੇ ਕੋਈ ਨਿਸ਼ਾਨਾ ਬਿੰਨ ਰਹੀ ਹੈ ਜਾਂ ਇੱਕ ਰੂਟੀਨ ਉਹਨਾਂ ਦੀ ਪ੍ਰੋਮੋ ਹੈ ਜੀ ਇੱਕ ਪ੍ਰੋਗਰਾਮ ਦਾ ਜੀ, ਉਹਦੀ ਉਹ ਕਾਰਵਾਈ ਹੈ? ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਦਾ ਕੀ ਇਸ ਵਿਰੋਧੀਆਂ ਨੂੰ, ਰਾਜਨੀਤਿਕ ਵਿਰੋਧੀਆਂ ਨੂੰ ਸੁਨੇਹਾ ਹੈ ਕਿ ਨਵਜੋਤ ਸਿੰਘ ਸਿੱਧੂ ਨਵੇਂ ਪਾਰੀ ਦੇ ਰੂਪ 'ਚ ਸਾਹਮਣੇ ਆਉਣ ਵਾਲੇ ਨੇ, ਨਵੀਂ ਉਡਾਨ ਭਰਨ ਵਾਲੇ ਨੇ? ਫਰੀਦਕੋਟ ਗੋਲੀਕਾਂਡ, ਦੋ ਹਜ਼ਾਰ ਪੰਦਰਾਂ ਦਾ ਫਰੀਦਕੋਟ ਗੋਲੀਕਾਂਡ ਤੇ ਅਮਰ ਸਿੰਘ ਚਾਹਲ, ਇਹ ਤੁਹਾਡੇ ਚੇਤੇ ਹੀ ਹੋਏਗਾ। ਤੇ ਅੱਜ ਇਹ ਸਾਰਾ ਪਹਿਲੂ ਇੱਕ ਨਵੇਂ ਰੂਪ 'ਚ ਸਾਹਮਣੇ ਆਇਆ। ਅਮਰ ਸਿੰਘ ਚਾਹਲ ਜਿਹੜੇ ਸਾਬਕਾ ਵੱਡੇ ਪੁਲਿਸ ਅਧਿਕਾਰੀ ਰਹੇ ਨੇ, ਉਹ ਜਿਹੜੇ ਫਰੀਦਕੋਟ ਗੋਲੀਕਾਂਡ ਦੇ ਵਿੱਚ ਘਿਰੇ ਹੋਏ ਵੀ ਨੇ, ਉਹ ਅਮਰ ਸਿੰਘ ਚਾਹਲ, ਉਹਨਾਂ ਦੇ ਘਰੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਪੁਲਿਸ ਦੀਆਂ ਟੀਮਾਂ ਉਹਨਾਂ ਦੇ ਘਰੇ ਪਹੁੰਚਦੀਆਂ ਤੇ ਮੁੱਢਲੀ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਕਿ ਖੁਦਕੁਸ਼ੀ ਦਾ ਮਾਮਲਾ ਹੈ। ਖੁਦਕੁਸ਼ੀ ਦੀ ਕੋਸ਼ਿਸ਼ ਕਹਿੰਦੇ ਅਮਰ ਸਿੰਘ ਚਾਹਲ ਨੇ ਕੀਤੀ ਹੈ। ਜਦੋਂ ਤੱਕ ਮੈਂ ਇਸ ਮਾਧਿਅਮ ਰਾਹੀਂ ਤੁਹਾਡੇ ਤੱਕ ਅੱਪੜਨ ਦੇ ਲਈ ਪ੍ਰੋਗਰਾਮ ਤਿਆਰ ਕਰ ਰਿਹਾ ਸੀ, ਤਦ ਤੱਕ ਅਧਿਕਾਰਕ ਤੌਰ ਤੇ ਹਸਪਤਾਲ ਵੱਲੋਂ ਕੋਈ ਜਾਣਕਾਰੀ ਉਪਲਬਧ ਨਹੀਂ ਕਰਾਈ ਜਾ ਰਹੀ ਸੀ। ਫਿਲਹਾਲ ਮੁੱਢਲੀ ਜਾਣਕਾਰੀ ਇਹੋ ਮਿਲ ਰਹੀ ਸੀ ਕਿ ਜੀ ਇਹ ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਲੱਗਦਾ ਹੈ, ਕਿਉਂਕਿ ਕਹਿੰਦੇ ਜੀ ਘਰੋਂ ਗੋਲੀ ਚੱਲਣ ਦੀ ਆਵਾਜ਼ ਵੀ ਆਉਂਦੀ ਹੈ, ਛਾਤੀ 'ਚ ਗਹਿਰਾ ਜ਼ਖਮ ਵੀ ਹੈ ਤੇ ਜੀ ਕੋਲੋਂ ਇੱਕ ਨੋਟ ਵੀ ਮਿਲਿਆ ਜਿਹੜਾ ਧੋਖਾਧੜੀ ਦੇ ਮਾਮਲੇ ਦੇ ਹਵਾਲੇ ਨਾਲ ਹੈ। ਸੋ ਇਸ ਲਈ ਆਉਂਦੀ ਪੜਚੋਲ 'ਚ ਕਹਿੰਦੇ ਪਤਾ ਲੱਗੂਗਾ ਕਿ ਕੀ ਇਹ ਖੁਦਕੁਸ਼ੀ ਹੈ, ਕੋਈ ਹਮਲਾ ਹੈ ਜਾਂ ਕੁਝ ਹੋਰ ਹੈ। ਪਰ ਪਹਿਲੀ ਜਾਣਕਾਰੀ ਖੁਦਕੁਸ਼ੀ ਦੇ ਹਵਾਲੇ ਨਾਲ ਸਾਂਝੀ ਕੀਤੀ ਹੈ ਕਿ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਅਮਰ ਸਿੰਘ ਚਾਹਲ ਨੇ। ਹਸਪਤਾਲ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਪੁਸ਼ਟੀ ਨਹੀਂ ਸੀ ਮੇਰੇ ਕੋਲ ਕਿ ਉਹਨਾਂ ਦਾ ਸਥਿਤੀ ਕੀ ਹੈ, ਪਰ ਜਦੋਂ ਤੱਕ ਲੈ ਕੇ ਗਏ ਤਦ ਤੱਕ ਕਹਿੰਦੇ ਸੀ ਹਾਲਤ ਬਹੁਤ ਨਾਜ਼ੁਕ ਹੈ। ਪਹਿਲਾਂ ਮੈਂ ਤੁਹਾਡੇ ਮੂਹਰੇ ਜਿੰਨੀ ਜਾਣਕਾਰੀ ਆਈ ਹੈ ਉਹ ਰੱਖ ਦਿੰਦਾ।
ਦੋ ਹਜ਼ਾਰ ਪੰਦਰਾਂ ਫਰੀਦਕੋਟ ਗੋਲੀਕਾਂਡ ਦੇ ਮੁਲਜ਼ਮਾਂ 'ਚ ਇੱਕ ਨਾਮ ਆਈਪੀਐਸ ਅਮਰ ਸਿੰਘ ਚਾਹਲ, ਉਸ ਵੱਲੋਂ ਕਹਿੰਦੇ ਖੁਦਕੁਸ਼ੀ ਦੀ ਕੋਸ਼ਿਸ਼ ਹੋਈ ਹੈ, ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਪੰਜਾਬ ਪੁਲਿਸ ਦੇ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਵੱਲੋਂ ਅੱਜ ਕਹਿੰਦੇ ਕਥਿਤ ਤੌਰ ਤੇ ਖੁਦਕੁਸ਼ੀ ਦੀ ਕੋਸ਼ਿਸ਼ ਕਰਨ ਦਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਪੁਲਿਸ ਨੇ ਇਸ ਗੱਲ ਦੀ ਅਧਿਕਾਰਤ ਪੁਸ਼ਟੀ ਕੀਤੀ ਕਿ ਹਾਂ, ਉਹਨਾਂ ਦੇ ਘਰੇ ਗੋਲੀ ਚੱਲੀ ਸੀ, ਅਸੀਂ ਪਹੁੰਚੇ ਹਾਂ ਤੇ ਸਥਿਤੀ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਹੁਣ ਹਸਪਤਾਲ ਦੇ ਵਿੱਚ ਨੇ ਫਿਲਹਾਲ। ਉਹਨਾਂ ਬਾਰੇ ਪਰਿਵਾਰ ਨੇ ਜਾਂ ਕਿਸੇ ਜੀਅ ਨੇ ਅਜੇ ਬੋਲਣਾ ਮੁਨਾਸਿਬ ਨਹੀਂ ਸਮਝਿਆ। ਛਾਤੀ 'ਚ ਬਹੁਤ ਗਹਿਰੀ ਸੱਟ ਹੈ ਤੇ ਉਹ ਗਹਿਰੀ ਸੱਟ ਇੰਨੀ ਗੰਭੀਰ ਹੈ, ਕਹਿੰਦੇ ਕਿ ਕਾਫੀ ਜ਼ਿਆਦਾ ਖਤਰਾ ਖੜ੍ਹਾ ਹੈ। ਪਰ ਪੁਲਿਸ ਦੇ ਹਵਾਲੇ ਜੇ ਗੱਲ ਕਰੀਏ ਤਾਂ ਇਹ ਜਾਣਕਾਰੀ ਵੀ ਮਿਲ ਰਹੀ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਘਰ ਦੇ ਵਿੱਚ, ਕਹਿੰਦੇ ਉੱਥੇ ਇੱਕ ਨੋਟ ਮਿਲਿਆ ਜਿਹਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਆਨਲਾਈਨ ਧੋਖਾਧੜੀ ਦੇ ਕਾਰਨ ਆਰਥਿਕ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਦੇ ਕਾਰਨ ਇਹ ਕਦਮ ਚੁੱਕਿਆ ਗਿਆ। ਮਤਲਬ ਆਨਲਾਈਨ ਠੱਗੀ ਹੋ ਗਈ, ਮਤਲਬ ਪੁਲਿਸ ਅਧਿਕਾਰੀ ਰਿਹਾ ਹੋਵੇ ਬੰਦਾ ਤੇ ਉਹਦੇ ਨਾਲ ਠੱਗੀ ਦਾ ਮਾਮਲਾ ਹੈ ਜਾਂ ਮਾਨਸਿਕ ਤੌਰ ਦੇ ਉੱਤੇ ਹੋਰ ਮਾਮਲੇ 'ਚ ਪਰੇਸ਼ਾਨ ਹੈ। ਕੁਝ ਲੋਕ ਸੋਸ਼ਲ ਮੀਡੀਆ ਤੇ ਇਸ ਤਰੀਕੇ ਕਰਨ ਨਾਲ ਵੀ ਸਵਾਲ ਖੜ੍ਹਾ ਕਰਨ ਲੱਗ ਪਏ ਨੇ ਕਿ ਕੁਦਰਤ ਦਾ ਇਨਸਾਫ ਹੈ, ਤੇ ਇਸ ਤਰੀਕੇ ਨਾਲ ਵੀ ਸਵਾਲ ਖੜ੍ਹੇ ਹੋ ਰਹੇ ਨੇ। ਪਟਿਆਲਾ ਦੇ ਐਸਐਸਪੀ ਨੇ ਵਰੁਣ ਸ਼ਰਮਾ, ਕਹਿੰਦੇ ਉਹਨਾਂ ਨੇ ਮੀਡੀਆ ਦੇ ਤੱਕ ਇਹ ਗੱਲ ਜ਼ਰੂਰ ਸਾਂਝੀ ਕੀਤੀ ਹੈ ਕਿ ਗੋਲੀ ਚੱਲਣ ਦੀ ਸਾਨੂੰ ਸੂਚਨਾ ਮਿਲੀ ਸੀ। ਸੂਚਨਾ ਮਿਲਦੇ ਹੀ ਪੁਲਿਸ ਦੀਆਂ ਟੀਮਾਂ ਅਮਰ ਸਿੰਘ ਦੇ ਘਰੇ ਪਹੁੰਚਦੀਆਂ ਨੇ ਤੇ ਉਹਨਾਂ ਨੂੰ ਗੰਭੀਰ ਹਾਲਤ 'ਚ ਹਸਪਤਾਲ ਪਹੁੰਚਾਇਆ ਜਾਂਦਾ ਤੇ ਪੁਲਿਸ ਵੱਲੋਂ ਅਜੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਰੀਦਕੋਟ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਬਹੁਤ ਚਰਚਿਤ ਗੋਲੀਕਾਂਡ ਹੈ, ਬਹੁਤ ਪੀੜਦਾਇਕ ਸਾਰਾ ਘਟਨਾ, ਬਹੁਤ ਕਿੰਨੀ ਵਾਰ ਉਹਦੀ ਵਿਆਖਿਆਨ ਕਰ ਚੁੱਕੇ ਹਾਂ। ਉਸ ਸਮੇਂ ਦੇ ਕਿੰਨੇ ਅਧਿਕਾਰੀ ਉਹਦੇ ਵਿੱਚ, ਖੁਦ ਡੀਜੀਪੀ ਤੋਂ ਲੈ ਕੇ ਉਸ ਸਮੇਂ ਦੇ ਮੁੱਖ ਮੰਤਰੀ ਤੱਕ ਦੇ ਨਾਮ ਬੋਲਦੇ ਨੇ। ਦੋ ਹਜ਼ਾਰ ਪੰਦਰਾਂ ਦੇ ਬਹੁਤ ਚਰਚਿਤ ਗੋਲੀਕਾਂਡ ਦੇ ਵਿੱਚ ਇਹਨਾਂ ਦਾ ਨਾਮ ਵੀ ਸ਼ਾਮਲ ਸੀ। ਕਹਿੰਦੇ ਜੀ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਏਡੀਜੀਪੀ ਐਲ ਕੇ ਯਾਦਵ ਦੀ ਅਗਵਾਈ ਵਾਲੀ ਜਿਹੜੀ ਵਿਸ਼ੇਸ਼ ਜਾਂਚ ਟੀਮ ਸਿੱਟ ਦੇ ਸਿੱਟ ਨੇ ਅਦਾਲਤ ਚਾਰਜ ਸ਼ੀਟ ਦਾਖਲ ਕੀਤੀ ਸੀ। ਦੋ ਹਜ਼ਾਰ ਤੇਈ 'ਚ ਜਾ ਕੇ ਚਾਰਜ ਸ਼ੀਟ ਦਾਖਲ ਹੋਈ ਜਿਹੜੀ ਹੈ, ਜਿਸ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜਿਸ ਦੇ ਵਿੱਚ ਉਪ ਮੁੱਖ ਮੰਤਰੀ ਉਸ ਸਮੇਂ ਦੇ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਸਮੇਤ ਕਈ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਮ ਸ਼ਾਮਲ ਸਨ। ਅਮਰ ਸਿੰਘ ਚਾਹਲ ਵੀ ਉਸ ਸਮੇਂ ਡੀਆਈਜੀ ਵਜੋਂ ਤਾਇਨਾਤ ਸਨ ਤੇ ਇਸ ਲਈ ਉਹ ਆਈਪੀਐਸ ਅਧਿਕਾਰੀ ਉਸ ਸਮੇਂ ਦਾ ਡੀਆਈਜੀ ਅਮਰ ਸਿੰਘ ਚਾਹਲ ਫਰੀਦਕੋਟ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਵਾਲੇ 'ਚ ਮੁਲਜ਼ਮ ਵਜੋਂ ਇਹਦਾ ਨਾਮ ਵੀ ਸ਼ਾਮਲ ਹੈ। ਸੋ ਅੱਜ ਖੁਦਕੁਸ਼ੀ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਹੈ। ਜੇ ਕੁਝ ਹੋਰ ਇਹਦੇ ਵਿੱਚ ਨਵੇਂ ਤੱਥ ਉੱਭਰ ਕੇ ਸਾਹਮਣੇ ਆਏ ਤਾਂ ਉਹਦੇ ਉੱਤੇ ਵੀ ਆਪਾਂ ਆਉਂਦੇ ਸਮੇਂ 'ਚ ਗੌਰ ਕਰ ਸਕਦੇ ਹਾਂ। ਚਲੋ, ਪਹਿਲੂ ਇੱਕ ਹੋਰ ਵੱਡਾ ਇਸ ਸਮੇਂ ਜੇ ਆਪਾਂ ਇਹਨਾਂ ਦਿਨਾਂ ਦੀ ਗੱਲ ਕਰੀਏ, ਪੋਹ ਦਾ ਇਹ ਮਹੀਨਾ, ਪੰਦਰਵਾੜਾ ਇਹ ਦਿਨ, ਜਿਸ ਕਦਰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਆਨੰਦਗੜ੍ਹ ਸਾਹਿਬ ਗੁਰੂ ਸਾਹਿਬ ਨੇ ਪਰਿਵਾਰ ਸਮੇਤ ਛੱਡਿਆ, ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੋਇਆ, ਵੱਡੇ ਸਾਹਿਬਜ਼ਾਦੇ ਕੁਝ ਸਿੰਘ ਚਮਕੌਰ ਦੀ ਗੜ੍ਹੀ 'ਚ ਆ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਫਤਿਹਗੜ੍ਹ ਸਾਹਿਬ, ਫਿਰ ਉਹ ਠੰਡਾ ਬੁਰਜ, ਉਹ ਕੰਧ, ਉਹ 'ਚ ਚਿਣਿਆ ਜਾਣਾ ਤੇ ਫਿਰ ਉਹਨਾਂ ਦੀ ਸ਼ਹਾਦਤ। ਇਹ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨਾਂ ਵਜੋਂ, ਫਤਿਹਗੜ੍ਹ ਸਾਹਿਬ ਦੀ ਸਭਾ ਵਜੋਂ, ਚਮਕੌਰ ਦੀ ਗੜ੍ਹੀ 'ਚ ਸ਼ਹਾਦਤ ਦਿਹਾੜੇ ਵਜੋਂ ਮਨਾਏ ਜਾ ਰਹੇ ਨੇ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਠ ਪੋਹ ਹੈ ਤੇ ਅੱਠ ਪੋਹ ਦੇ ਹਵਾਲੇ ਜੇ ਆਪਾਂ ਦੇਖੀਏ ਤਾਂ ਅੱਜ ਦਾ ਦਿਨ ਸੀ ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਮਤਲਬ ਛੇ ਪੋਹ ਨੂੰ ਕਿਲ੍ਹਾ ਛੱਡਦੇ ਆ ਗੁਰੂ ਸਾਹਿਬ ਪਰਿਵਾਰ ਸਮੇਤ, ਸੱਤ ਪੋਹ ਨੂੰ ਸਰਸਾ ਤੇ ਵਿਛੋੜਾ ਹੋ ਜਾਂਦਾ ਹੈ, ਅੱਠ ਪੋਹ ਨੂੰ ਸ਼ਹਾਦਤ ਹੁੰਦੀ ਹੈ ਅੱਜ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦੀ, ਨੌ ਪੋਹ ਕੱਲ੍ਹ ਨੂੰ ਚਮਕੌਰ ਦੀ ਗੜ੍ਹੀ ਬਾਕੀ ਸਿੰਘਾਂ ਦੀ ਸ਼ਹਾਦਤ ਹੁੰਦੀ ਹੈ ਤੇ ਫਿਰ ਦਸ ਪੋਹ ਨੂੰ ਦੇਹਾਂ ਦਾ, ਵੱਡੇ ਸਾਹਿਬਜ਼ਾਦਿਆਂ ਦੇਹਾਂ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਗਿਆਰਾਂ ਬਾਰਾਂ ਪੋਹ ਜਿਹੜੀ ਹੈ ਫਿਰ ਠੰਡੇ ਬੁਰਜ ਵਿੱਚ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ ਹੈ, ਸੂਬੇ ਦੀ ਕਚਹਿਰੀ ਲੱਗਦੀ ਹੈ। ਤੇਰਾਂ ਪੋਹ ਨੂੰ ਸ਼ਹਾਦਤ ਹੋ ਜਾਂਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਕੰਧ 'ਚ ਚਿਣ ਦਿੱਤਾ ਜਾਂਦਾ ਹੈ। ਫਿਰ ਉਹਨਾਂ ਦੀ ਸੂਚਨਾ ਮਿਲਦਿਆਂ ਹੀ ਮਾਤਾ ਗੁਜਰੀ ਜੀ ਦੀ ਸ਼ਹਾਦਤ ਹੈ। ਚੌਦਾਂ ਪੋਹ ਨੂੰ ਫਿਰ ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ, ਉਹਦੀ ਕਹਾਣੀ ਵੀ ਆਪਾਂ ਸਾਰੇ ਵਾਕਫ ਹਾਂ ਉਸ ਇਤਿਹਾਸ ਤੋਂ। ਪਰ ਆਪਾਂ ਇਸ ਮੌਕੇ ਜਦੋਂ ਮੈਂ ਇਹ ਗੱਲ ਕਰ ਰਿਹਾ ਅੱਜ ਅੱਠ ਪੋਹ ਦੇ ਵਿੱਚ ਵੱਡੇ ਸਾਹਿਬਜ਼ਾਦੇ ਦੇ ਹਵਾਲੇ ਨਾਲ, ਫਿਰ ਤੇਰਾਂ ਪੋਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਤੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਨੇ ਇਸ ਦਿਨ ਨੂੰ ਵੀਰ ਬਾਲ ਦਿਵਸ ਦੇ ਦਿਨ ਵਜੋਂ ਮਨਾਉਣ ਦੀ ਜਿਹੜੀ ਜਿੱਦ ਫੜੀ ਹੈ, ਉਸ ਜਿੱਦ ਦਾ ਹੁਕਮ ਪੰਜਾਬ ਤੱਕ ਵੀ ਆ ਅੱਪੜਿਆ। sgpc, ਜਥੇਦਾਰ ਸਾਹਿਬਾਨ, ਪੰਜਾਬ ਦੀਆਂ ਪੰਥਕ ਧਿਰਾਂ, ਸਮਾਜਿਕ ਧਿਰਾਂ, ਪੰਜਾਬ ਦੇ ਸਿੱਖ ਵਿਦਵਾਨ, ਸਿੱਖ ਬੁੱਧੀਜੀਵੀ, ਪੰਜਾਬ ਚਿੰਤਕ ਲੋਕ ਲਗਾਤਾਰ ਇਸ ਗੱਲ ਤੇ ਚਾਰਾਜੋਈ ਕਰਦੇ ਆ ਰਹੇ ਨੇ ਕਿ ਜੇ ਸਰਕਾਰ ਸਿੱਖ ਭਾਈਚਾਰੇ ਦੇ ਇਹਨਾਂ ਨੂੰ ਨੇੜੇ ਜਾਣਾ ਚਾਹੁੰਦੀ ਆ, ਜੇ ਸਿੱਖ ਭਾਈਚਾਰੇ ਦਾ ਮਨ ਜਿੱਤਣਾ ਚਾਹੁੰਦੀ ਆ, ਜੇ ਕੇਂਦਰ ਸਰਕਾਰ ਬੀਜੇਪੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖੀ ਨੂੰ ਪਰਨਾਈ ਆ ਜੀ, ਤੇ ਫਿਰ ਉਹ ਸਿੱਖ ਸੰਸਥਾਵਾਂ ਨਾਲ ਸਲਾਹ ਮਸ਼ਵਰਾ ਕਰਕੇ ਫੈਸਲੇ ਕਿਉਂ ਨਹੀਂ ਲੈਂਦੀ? ਤੇ ਜੇ ਉਹਨਾਂ ਦੇ ਲਏ ਫੈਸਲੇ ਆਪਣੇ ਆਪ ਆਪ ਮੁਹਾਰੇ ਆਪਣੇ ਪੱਧਰ ਤੇ ਹੀ ਹੈ ਨਾ ਇਹੋ ਜਿਹੇ ਫੈਸਲੇ ਲੈ ਲਏ ਜਾਂਦੇ ਨੇ ਜਿਸ ਨੂੰ ਸਿੱਖ ਸੰਗਤ, ਸਿੱਖ ਭਾਈਚਾਰਾ ਪ੍ਰਵਾਨ ਨਹੀਂ ਕਰਦਾ, ਫਿਰ ਉਸ ਨੂੰ ਸੰਸਥਾਵਾਂ ਦੇ ਹਿਸਾਬ ਨਾਲ ਬਦਲ ਲਓ। ਵੈਸੇ ਤਾਂ ਪਹਿਲਾਂ ਹੀ ਫੈਸਲਾ ਲੈਣ ਤੋਂ ਪਹਿਲਾਂ ਵਿਚਾਰਨਾ ਚਾਹੀਦਾ, ਨਹੀਂ ਬਾਅਦ ਚੋਂ ਬਦਲ ਲਓ।
ਪਰ ਕੇਂਦਰ ਸਰਕਾਰ ਇਸ ਮਸਲੇ ਤੇ ਅੜੀ ਹੋਈ ਹੈ ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਇਸ ਸ਼ਹੀਦੀ ਸਭਾ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਸ ਤੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅਸੀਂ ਇਹਨਾਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣਾ ਜੀ। ਹੁਣ ਇਸ ਨੁਕਤੇ ਤੇ ਕੇਂਦਰ ਦੀ ਜਿੱਦ ਇਸ ਨੂੰ ਇਹ ਕਹਿੰਦੇ ਨੇ ਕਿ ਇਹਦਾ ਮਤਲਬ ਤੁਹਾਡੀ ਹਉਮੈ ਹੈ, ਤੁਹਾਡੀ ਅੜੀ ਹੈ ਕਿ ਸਰਕਾਰ ਸਰਕਾਰ ਪਿੱਛੇ ਹਟ ਜਾਵੇ, ਅਸੀਂ ਤਾਂ ਜੀ ਸਹੀ ਫੈਸਲਾ ਲੈਂਦੇ ਹਾਂ, ਇਹ ਤਾਂ ਜੀ ਜਾਣਬੁੱਝ ਕੇ ਵਿਵਾਦ ਖੜਾ ਕਰਦੇ ਨੇ। ਪਰ ਕੇਂਦਰ ਨੇ ਇਸ ਮਸਲੇ ਤੇ ਸੂਬਿਆਂ ਨੂੰ ਹਦਾਇਤ ਕਰਨੀ ਸ਼ੁਰੂ ਕੀਤੀ। ਠੀਕ ਹੈ, ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਅਗਲੇ ਸਰਕਾਰੀ ਹੁਕਮ ਮੰਨਣਗੇ, ਵਿਰੋਧ ਕਰਨ ਵਾਲੀਆਂ ਧਿਰਾਂ ਵਿਰੋਧ ਦਰਜ ਕਰਾਉਣਗੀਆਂ, ਪਰ ਪੰਜਾਬ ਦੇ ਵਿੱਚ ਤਾਂ ਪੰਜਾਬ ਸਰਕਾਰ ਨੂੰ ਚਾਰਜੋਈ ਕਰਨੀ ਚਾਹੀਦੀ ਹੈ ਇਸ ਮਸਲੇ ਤੇ। ਪੰਜਾਬ ਸਰਕਾਰ ਤਾਂ ਮਨਰੇਗਾ ਵਾਲੇ ਮਸਲੇ ਤੇ ਵੀ ਸੈਸ਼ਨ ਬੁਲਾ ਰਹੀ ਆ, ਕਹਿੰਦੀ ਨਾਮ ਵਾਲਾ ਮਸਲਾ ਨਹੀਂ ਸਾਡੇ ਲਈ, ਸਾਡੇ ਲਈ ਮਸਲਾ ਬਣਤਰ ਵਾਲਾ, ਬਿਲਕੁਲ ਬਣਤਰ ਵਾਲਾ ਮਸਲਾ। ਇਹਦਾ ਮਤਲਬ ਤੁਸੀਂ ਇੱਥੇ ਵੀ ਇਹੀ ਕਹਿ ਰਹੇ ਹੋ ਕਿ ਦਿਨ ਮਨਾ ਲਓ ਜੀ, ਸਾਨੂੰ ਨਾਮ ਤੋਂ ਕੋਈ ਮਤਲਬ ਨਹੀਂ। ਕਿਉਂ ਨਹੀਂ ਨਾਮ ਤੋਂ ਮਤਲਬ ਜੀ? ਅਰਥ ਬਦਲ ਜਾਂਦੇ ਉਹਦੇ। ਵੀਰ ਬਾਲ ਦਿਵਸ ਬਾਲ ਸ਼ਬਦ ਨਾਲ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅਰਥ ਬਦਲਦੇ ਆ ਉਹਦੇ ਨਾਲ। ਤੇ ਪਰ ਪੰਜਾਬ ਦੇ ਸਿੱਖਿਆ ਵਿਭਾਗ ਨੂੰ ਹੁਕਮ ਆ ਗਿਆ ਕੇਂਦਰ ਦਾ, ਔਰ ਪੰਜਾਬ ਦੇ ਸਿੱਖਿਆ ਵਿਭਾਗ ਨੇ ਉਹ ਹੁਕਮ ਜ਼ਿਲ੍ਹਾ ਪੱਧਰ ਤੇ ਸਕੂਲ ਪੱਧਰ ਤੇ ਭੇਜ ਦਿੱਤਾ। ਤੇ ਫਿਰ ਇਹਦਾ ਮਤਲਬ ਕੇਂਦਰ ਦਾ ਹੁਕਮ ਸੂਬਾ ਸਰਕਾਰ ਜੇ ਮੰਨ ਰਹੀ ਹੈ ਤਾਂ ਤੁਸੀਂ ਸਹਿਮਤ ਹੋ। ਜੇ ਪੰਜਾਬ ਵਰਗੇ ਸੂਬੇ ਦੀ ਸਰਕਾਰ ਵੀ ਇਸ ਮਸਲੇ ਤੇ ਸਿੱਖ ਭਾਈਚਾਰੇ ਦਾ ਰੋਸਾ ਨਹੀਂ ਉੱਥੇ ਤੱਕ ਪਹੁੰਚਾ ਸਕਦੀ, ਉਹਨਾਂ ਦੀ ਮਨਸ਼ਾ ਨਹੀਂ ਉੱਥੇ ਤੱਕ ਪਹੁੰਚਾ ਸਕਦੀ, ਇਸ ਇਤਿਹਾਸਕ ਦਿਨ ਦੇ ਮਹੱਤਵ ਦੇ ਹਵਾਲੇ ਨਾਲ ਤੁਸੀਂ ਉੱਥੇ ਗੱਲ ਨਹੀਂ ਰੱਖ ਸਕਦੇ, ਤੇ ਫਿਰ ਫਰਕ ਕੀ ਹੈ ਜੀ ਜਿੱਥੇ ਬੀਜੇਪੀ ਦੀ ਸਰਕਾਰ ਹੈ ਤੇ ਜਿੱਥੇ ਨਹੀਂ ਹੈ? ਫਿਰ ਤਾਂ ਇਹੀ ਮੰਨੀਏ ਕਿ ਇੱਥੇ ਵੀ ਭਾਜਪਾ ਦਾ ਹੀ ਰਾਜ ਹੈ, ਭਾਜਪਾ ਦੀ ਉਹ ਸਰਕਾਰ ਹੈ ਤੇ ਉਹਨਾਂ ਦਾ ਹੀ ਤਰੀਕਾਕਾਰ ਚੱਲ ਰਿਹਾ। ਇਹ ਏਜੰਡਾ ਉਹੀ, ਇੱਕ ਤਰੀਕਾ, ਇੱਕ ਰੰਗ, ਇੱਕ ਸੱਤਾ, ਇੱਕ ਵਿਅਕਤੀ, ਇੱਕ ਚੋਣ, ਇੱਕ ਮੰਡੀ, ਇੱਕ ਟੈਕਸ, ਸਾਰਾ ਕੁਝ ਉਹੀ। ਸੋ ਤਾਂ ਹੀ ਹਰ ਚੀਜ਼ ਦਾ ਕੇਂਦਰੀਕਰਨ, ਸਿੱਖਿਆ ਦਾ ਵੀ, ਇਤਿਹਾਸ ਦਾ ਵੀ, ਧਰਮ ਦਾ ਵੀ, ਸਾਰਾ ਕੁਝ ਕੇਂਦਰੀਕਰਨ। ਤੇ ਪਰ ਇਸ ਮਸਲੇ ਤੇ ਸਿੱਖ ਸੰਸਥਾਵਾਂ ਲਗਾਤਾਰ ਰੋਸ ਪ੍ਰਗਟਾ ਰਹੀਆਂ ਨੇ ਕਿ ਸਹੀ ਨਹੀਂ ਹੈਗਾ। ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਵੀ ਕੇਂਦਰੀ ਹੁਕਮ ਨੂੰ ਅਗਾਂਹ ਤੋਰ ਦਿੱਤਾ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸਕੂਲਾਂ 'ਚ ਜਦੋਂ ਇਸ ਨੂੰ ਵੀਰ ਬਾਲ ਦਿਵਸ ਮਨਾਇਆ ਜਾਂਦਾ ਤਦ ਮਾਪੇ, ਅਧਿਆਪਕ ਕੋਈ ਰਿਐਕਟ ਕਰਦੇ ਨੇ, ਕੋਈ ਆਪਣਾ ਪੱਖ ਦਲੀਲ ਰੱਖਦੇ ਨੇ, ਜਾਂ ਫਿਰ ਉਹ ਇਸ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਇਹ ਵੇਖਣ ਵਾਲੀ ਗੱਲ ਹੋਏਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਦੇ ਵਿਚਾਲੇ ਕਈ ਮੁੱਦਿਆਂ ਤੇ ਸਮੇਂ-ਸਮੇਂ ਟਕਰਾਅ ਹੋਇਆ, ਚਾਹੇ ਉਹ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਉਸ ਸਮੇਂ ਪ੍ਰਬੰਧਾਂ ਨੂੰ ਲੈ ਕੇ ਹੋਵੇ, ਫੈਸਲਿਆਂ ਨੂੰ ਲੈ ਕੇ ਹੋਵੇ, ਉੱਥੇ ਉਹ ਵਿਰਾਸਤੀ ਜੀ ਆਹ ਬਣਾਉਣ ਲੱਗੇ ਜੀ ਅਸੀਂ ਦੁਕਾਨਾਂ ਜੀ, ਇਸ ਮਾਰਗ ਨੂੰ ਇਹ ਰੂਪ ਦੇਵਾਂਗੇ ਉਹਨੂੰ ਹੋਵੇ, ਇਹ ਸੁ- ਸੁੰਦਰੀਕਰਨ ਨੂੰ ਲੈ ਕੇ ਹੋਵੇ, ਸ਼ਹਿਰਾਂ ਨੂੰ ਪਵਿੱਤਰ ਕਰਨ ਦਾ ਮਸਲਾ ਹੋਵੇ, ਉਸ ਤੋਂ ਪਹਿਲਾਂ ਵੀ ਕਈ ਫੈਸਲਿਆਂ 'ਚ ਟਕਰਾਅ ਸਾਹਮਣੇ ਸਮੇਂ-ਸਮੇਂ ਆਉਂਦਾ ਰਿਹਾ। ਇੱਕ ਵਾਰ ਫਿਰ ਟਕਰਾਅ ਉਸ ਸਮੇਂ ਵੀ ਸਾਹਮਣੇ ਆਏ ਸੀ ਜਦੋਂ ਪਾਵਨ ਸਰੂਪ ਜਿਹੜੇ ਲਾਪਤਾ ਸੀਗੇ ਤਿੰਨ ਸੌ ਅਠਾਈ, ਉਸ ਮਾਮਲੇ ਦੇ ਵਿੱਚ ਵੀ ਜਦੋਂ ਐਫ ਆਈ ਆਰ ਦਰਜ ਹੋਈ ਤੇ ਉਹਦੇ ਉੱਤੇ ਵੀ sgpc ਨੇ, ਐਡਵੋਕੇਟ ਹਰਜੀਤ ਸਿੰਘ ਧਾਮੀ ਨੇ ਕਮੇਟੀ ਦੀ ਮੀਟਿੰਗ ਵੀ ਬੁਲਾਈ ਸੀ, ਇਤਰਾਜ਼ ਵੀ ਪ੍ਰਗਟਾਇਆ ਸੀ ਕਿ ਜੀ ਇਹ ਸਾਡਾ ਮਾਮਲਾ ਹੈ, ਅਸੀਂ ਦੇਖ ਰਹੇ ਹਾਂ, ਸਰਕਾਰ ਇਹ 'ਚ ਦਖਲ ਨਾ ਦੇਵੇ, ਧਾਰਮਿਕ ਮਾਮਲਿਆਂ 'ਚ, ਸਿੱਖ ਕੌਮ ਦੇ ਕੰਮਾਂ 'ਚ ਦਖਲ। ਪਰ ਪੰਜਾਬ ਸਰਕਾਰ ਦੇ ਨੁਮਾਇੰਦੇ ਗਏ ਸੀ ਬਕਾਇਦਾ, ਮੰਤਰੀ, ਸਪੀਕਰ ਸਾਹਿਬ, ਐਮ ਐਲ ਏ ਉੱਥੇ ਗਏ ਤੇ ਉਹ ਅ, ਲੰਘੇ ਦਸੰਬਰ 'ਚ ਆਪਾਂ ਇਸੇ ਦਿਨਾਂ 'ਚ ਆਪਾਂ ਦੇਖਿਆ ਸੀ, ਸੱਤ ਦਸੰਬਰ ਨੂੰ ਜਦੋਂ ਐਫ ਆਈ ਆਰ ਦਰਜ ਕੀਤੀ ਸੋਲਾਂ ਜਣਿਆਂ ਦੇ ਉੱਤੇ, ਉਹ ਐਫ ਆਈ ਆਰ ਲਾ ਕੇ ਕਾਰਵਾਈ ਵਿੱਢੀ ਹੈ ਜੀ ਕਹਿੰਦੇ। ਦੂਸਰੇ ਪਾਸੇ ਕੁਝ ਧਿਰਾਂ ਕਹਿੰਦੀਆਂ ਵੀ ਇਸ ਮਾਮਲੇ 'ਚ ਇਨਸਾਫ ਚਾਹੁੰਦੇ ਹਾਂ ਅਸੀਂ ਤਾਂ, ਕਿ ਜੇ ਸਰੂਪ ਲਾਪਤਾ ਹੋਏ ਨੇ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਵਿਅਕਤੀ ਉਸ ਸਮੇਂ ਦੇ ਜ਼ਿੰਮੇਵਾਰ ਸੀ, ਜੇ ਉਹਨਾਂ ਨੇ ਰੋਲ ਸਹੀ ਨਿਭਾਇਆ ਤਾਂ ਸੰਗਤ ਸਾਹਮਣੇ ਸੱਚ ਆਉਣਾ ਚਾਹੀਦਾ। ਜੇ sgpc ਸੱਚ ਲੁਕਾ ਰਹੀ ਹੈ, ਸਰਕਾਰ ਸੱਚ ਲਿਆਉਣਾ ਚਾਹੁੰਦੀ ਹੈ। ਪਰ sgpc ਕਹਿੰਦੀ ਕਿ ਬਦਲਾਖੋਰੀ ਦੀ ਕਾਰਵਾਈ ਹੈ, ਕਿ ਟਕਰਾਅ ਇਹਨਾਂ ਦਾ ਬਾਦਲ ਦਲ ਨਾਲ ਹੈ ਤੇ ਗੁੱਸਾ ਇਹ ਸਾਡੇ ਰਾਹੀਂ ਇਸ ਤਰੀਕੇ ਨਾਲ ਕੱਢਣਾ ਚਾਹੁੰਦੇ ਨੇ, ਇਹ ਸਿੱਖੀ ਦੇ ਕੰਮ 'ਚ ਦਖਲਅੰਦਾਜ਼ੀ ਹੈ। ਹੁਣ ਇਹ ਦੋ ਧਾਰੀ ਬਹਿਸ ਦੇ ਵਿੱਚ ਦਰਮਿਆਨ ਹੀ ਪੰਜਾਬ ਸਰਕਾਰ ਨੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਤੋਂ ਅਗਾਂਹ ਵਧਦਿਆਂ ਹੁਣ ਸਿੱਟ ਨੂੰ ਜਾਂਚ ਸੌਂਪ ਦਿੱਤੀ ਹੈ ਜੀ। ਬਿਲਕੁਲ ਜੀ, ਅੰਮ੍ਰਿਤਸਰ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲਾਪਤਾ ਮਾਮਲੇ 'ਚ ਪੰਜਾਬ ਸਰਕਾਰ ਨੇ ਸਿੱਟ ਸਥਾਪਿਤ ਕਰ ਦਿੱਤੀ ਹੈ। ਸਿੱਟ ਦਾ ਗਠਨ ਹੋ ਗਿਆ। ਟੀਮ ਨੂੰ ਦਰਜ ਮਾਮਲੇ ਦੀ ਜਾਂਚ ਕਰਨ ਦੇ ਇੱਕ ਤਰ੍ਹਾਂ ਦਾ ਅਧਿਕਾਰ ਮਿਲ ਗਏ ਨੇ। ਪੰਜਾਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਨਾਲ ਜੁੜੇ ਮਾਮਲੇ ਦੀ ਜਾਂਚ ਨੂੰ ਤੇਜ਼ ਕਰਨ ਦੇ ਲਈ ਵਿਸ਼ੇਸ਼ ਜਾਂਚ ਟੀਮ ਸਿੱਟ ਦਾ ਗਠਨ ਕਰ ਦਿੱਤਾ ਗਿਆ। ਇਹ ਟੀਮ ਪੰਜਾਬ ਦੇ ਬਿਊਰੋ ਚੀਫ ਇਨਵੈਸਟੀਗੇਸ਼ਨ ਦੁਆਰਾ ਗਠਿਤ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਜਿਹੜੇ ਅੰਮ੍ਰਿਤਸਰ ਦੇ ਪੰਜਾਬ ਪੁਲਿਸ ਦੇ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਨਿਗਰਾਨੀ ਹੇਠ ਇਹ ਸਿੱਟ ਕੰਮ ਕਰੇਗੀ, ਉਹਨਾਂ ਦੀ ਦੇਖ ਰੇਖ ਹੇਠ ਕੰਮ ਕਰੇਗੀ। ਸਿੱਟ ਦਾ ਕੰਮ ਸੱਤ ਦਸੰਬਰ ਵੀਹ ਸੌ ਪੱਚੀ ਨੂੰ ਦਰਜ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਦੇ ਤਹਿਤ ਦਰਜ ਮਾਮਲਿਆਂ ਦੀ ਜਾਂਚ ਕਰਨਾ ਹੋਵੇਗਾ। ਇਹ ਕੇਸ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਦੇ ਵਿੱਚ ਭਾਰਤੀ ਜਿਹੜੀ ਨਿਆਂਇਕ ਧਾਰਾਵਾਂ ਨੇ ਉਹਦੇ ਤਹਿਤ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਇੱਕ ਸੌ ਵੀਹ ਬੀ, ਚਾਰ ਸੌ ਨੌਂ ਤੇ ਚਾਰ ਸੌ ਪੈਂਹਠ ਦੇ ਤਹਿਤ ਦਰਜ ਕੀਤਾ ਗਿਆ ਸੀ। ਸਿੱਟ ਦੇ ਚੇਅਰਮੈਨ ਦੇ ਰੂਪ ਵਿੱਚ ਏ ਆਈ ਜੀ ਵਿਜੀਲੈਂਸ ਮੋਹਾਲੀ ਜਗਤਪ੍ਰੀਤ ਸਿੰਘ ਪੀਸੀਐਸ ਨੂੰ ਨਿਯੁਕਤ ਕੀਤਾ ਗਿਆ। ਦੋ ਵਿਅਕਤੀ ਇਹਦੇ ਨਾਲ ਲਾਏ ਗਏ ਨੇ। ਟੀਮ ਦੇ ਵਿੱਚ ਹੋਰ ਅਧਿਕਾਰੀ ਵੀ ਸ਼ਾਮਲ ਨੇ, ਜਿਨ੍ਹਾਂ ਵਿੱਚ ਡੀਸੀਪੀ ਜਾਂਚ ਅੰਮ੍ਰਿਤਸਰ ਰਵਿੰਦਰਪਾਲ ਸਿੰਘ ਸੰਧੂ ਹੈ ਤੇ ਐਡੀਸ਼ਨਲ ਡੀਸੀਪੀ ਅੰਮ੍ਰਿਤਸਰ ਹਰਪਾਲ ਸਿੰਘ ਸੰਧੂ ਹੈ ਨਾ, ਫਿਰ ਐਸਪੀ ਡੀ ਪਟਿਆਲਾ ਗੁਰਵੰਤ ਸਿੰਘ ਬੈਂਸ, ਐਸਪੀ ਲੁਧਿਆਣਾ ਬੇਅੰਤ ਸਿੰਘ ਜੁਨੇਜਾ, ਐਸਪੀ ਡੀ ਅੰਮ੍ਰਿਤਸਰ ਹਰਿੰਦਰ ਸਿੰਘ ਇਹ ਸ਼ਾਮਲ ਨੇ।
ਤੇ ਲੋੜ ਪੈਣ ਤੇ ਕਹਿੰਦੇ ਇਹਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ, ਜ਼ਰੂਰਤ ਪਈ ਤਾਂ ਇਸ ਨੂੰ ਹੋਰ ਵਧਾਇਆ ਵੀ ਜਾ ਸਕਦਾ। ਤੇ ਸਿੱਟ ਨਾਲ ਇਸ ਐਫ ਆਈ ਆਰ ਦੇ ਵਿੱਚ ਪਹਿਲਾਂ ਵੀ ਮੈਂ ਗੱਲ ਕਰ ਚੁੱਕਿਆ ਕਿ ਸੋਲਾਂ ਵਿਅਕਤੀਆਂ ਦੇ ਨਾਮ ਸ਼ਾਮਲ ਨੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ ਵੀ ਕਿ ਪਾਵਨ ਸਰੂਪਾਂ ਦੇ ਲਾਪਤਾ, ਜਦੋਂ ਕਿ sgpc ਦਮ ਭਰਦੀ ਆ ਕਿ ਨਹੀਂ ਜੀ ਸਰੂਪ ਲਾਪਤਾ ਨਹੀਂ ਹੋਏ, ਰਿਕਾਰਡ ਦਾ ਮਾਮਲਾ ਹੈ। ਪਰ ਸੰਗਤ ਦੇ ਵਿੱਚ ਇਹ ਸੁਨੇਹਾ ਗਿਆ ਹੋਇਆ ਕਿ ਸਰੂਪ ਲਾਪਤਾ ਨੇ ਜਾਂ ਇਹ ਸਰੂਪਾਂ ਦਾ ਵੀ ਸੌਦਾ ਕੀਤਾ ਗਿਆ। ਤੇ sgpc ਕਹਿੰਦੀ ਕਿ ਨਹੀਂ, ਇਹ ਰਾਜਨੀਤੀਕਰਨ ਹੋ ਰਿਹਾ ਤੇ ਇਸ ਤਹਿਤ ਸਾਡੇ ਤੇ ਇਹ ਦਖਲ ਹੋ ਰਹੀ ਹੈ। ਹੁਣ ਇੱਧਰ ਸਿੱਟ ਜਾਂਚ ਦੇ ਲਈ ਆ ਗਈ ਹੈ। ਸੋ ਇਸ ਨੂੰ ਸਿੱਖ ਸੰਗਤ, ਸਿੱਖ ਭਾਈਚਾਰਾ, ਬਾਦਲ ਧਿਰ ਵਾਲੇ, sgpc ਦੀ ਧਿਰ ਵਾਲੇ, ਦੂਜੇ ਸੰਗਠਨ ਵਾਲੇ ਕਿਸ ਤਰੀਕਾ ਕਰਨਾ ਲੈਂਦੇ ਨੇ, ਇਸ ਦੇ ਉੱਤੇ ਕਿਵੇਂ ਅਗਲੀ ਚਾਰਜੋਈ ਤੁਰਦੀ ਹੈ, ਦੇਖਣ ਵਾਲੀ ਗੱਲ ਹੋਏਗੀ। ਜਿਹੜੇ ਸੋਲਾਂ ਲੋਕਾਂ ਤੇ ਮੁਕੱਦਮਾ ਦਰਜ ਹੈ ਉਹਨਾਂ 'ਚ sgpc ਦੇ ਦਸ ਵੱਡੇ ਮੈਂਬਰ ਵੀ ਨੇ, ਜਿਨ੍ਹਾਂ 'ਚ ਡਾਕਟਰ ਰੂਪ ਸਿੰਘ ਸਾਬਕਾ ਪ੍ਰਮੁੱਖ ਸਕੱਤਰ ਨੇ, ਮਨਜੀਤ ਸਿੰਘ ਸਾਬਕਾ ਧਰਮ ਪ੍ਰਚਾਰ ਕਮੇਟੀ ਨੇ, ਹੈ ਨਾ, ਤੇ ਇਸੇ ਤਰ੍ਹਾਂ ਗੁਰਬਖਸ਼ ਸਿੰਘ ਉਹ ਵੀ ਸਕੱਤਰ ਰਹੇ ਨੇ ਧਰਮ ਪ੍ਰਚਾਰ ਕਮੇਟੀ ਦੇ, ਮਤਲਬ ਮਨਜੀਤ ਸਿੰਘ। ਫਿਰ ਇਸੇ ਤਰ੍ਹਾਂ ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ, ਪਰਮਜੀਤ ਸਿੰਘ, ਗੁਰਮੁਖ ਸਿੰਘ, ਜੁਝਾਰ ਸਿੰਘ, ਬਾਜ ਸਿੰਘ ਤੇ ਦਲਵੀਰ ਸਿੰਘ ਇਹ ਨਾਂ ਸ਼ਾਮਲ ਨੇ। ਇਸ ਤੋਂ ਇਲਾਵਾ ਕਮਲਜੀਤ ਸਿੰਘ, ਕੁਲਵੰਤ ਸਿੰਘ, ਜਸਪ੍ਰੀਤ ਸਿੰਘ ਤੇ ਇੱਕ ਹੋਰ ਗੁਰਬਚਨ ਸਿੰਘ ਤੇ ਸਤਿੰਦਰ ਸਿੰਘ ਤੇ ਅਮਰਜੀਤ ਸਿੰਘ ਦੇ ਨਾਮ ਵੀ ਐਫ ਆਈ ਆਰ ਸ਼ਾਮਲ ਨੇ। ਸੋਲਾਂ ਨਾਮ ਨੇ। ਸੋਲਾਂ ਨਾਮਾਂ ਚੋਂ ਦਸ ਨਾਮ ਸਿੱਧੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਨੇ, ਜਿਨ੍ਹਾਂ ਚੋਂ ਕੁਝ ਮੁੱਢਲੀ ਕਤਾਰ ਦੇ ਵੱਡੇ ਨਾਮ ਵੀ ਨੇ। ਸੋ ਹੁਣ ਦੇਖਣਾ ਹੋਏਗਾ ਕਿ ਇਹ ਜਾਂਚ ਜਿੱਦਾਂ ਜਿੱਦਾਂ ਅੱਗੇ ਵੱਧਦੀ ਹੈ, ਇਹ ਕਿੱਥੇ ਜਾ ਕੇ ਰੁਕਦੀ ਹੈ, ਕਿਹਨਾਂ ਨੂੰ ਕਟਹਿਰੇ 'ਚ ਲੈਂਦੀ ਹੈ, ਕਿਹਨਾਂ ਤੋਂ ਇਨਕੁਆਇਰੀ ਕਰਦੀ ਹੈ, ਕੀ ਰਿਪੋਰਟ ਦਿੰਦੀ ਹੈ। ਪਹਿਲਾਂ ਕਿੰਨੇ ਹੀ ਮਾਮਲਿਆਂ 'ਚ ਕਿੰਨੀਆਂ ਹੀ ਸਿੱਟਾਂ ਬਣੀਆਂ, ਕਦੇ ਉਹ ਫੈਸਲਾ ਕੁੱਲ ਸਥਿਤੀ ਤੱਕ ਨਹੀਂ ਪਹੁੰਚੀਆਂ। ਕੀ ਇਹ ਸਿੱਟ ਕੋਈ ਫੈਸਲਾ ਕੁੱਲ ਸਥਿਤੀ ਤੱਕ ਪਹੁੰਚੇਗੀ, ਇਹ ਵੇਖਣ ਵਾਲੀ ਗੱਲ ਹੋਏਗੀ, ਜਾਂ ਇਹ ਸਿਰਫ ਵਕਤ ਟਪਾਈ ਹੋਏਗੀ ਜਨਾਬ, ਇਹ ਵੀ ਪਹਿਲੂ ਨਜ਼ਰ ਰੱਖਣੀ ਪਏਗੀ। ਇਹਨਾਂ ਦਿਨਾਂ 'ਚ ਸਿੱਧੂ ਜੋੜਾ ਕਾਫੀ ਚਰਚਾ 'ਚ ਹੈ। ਆਪਾਂ ਲਗਾਤਾਰ ਤਾਂ ਉਹਦੇ ਵਿੱਚ ਗੱਲ ਕਰਦੇ ਵੀ ਆਏ ਕਿ ਨਵਜੋਤ ਕੌਰ ਸਿੱਧੂ ਨੇ ਜਿਵੇਂ ਪੰਜਾਬ ਕਾਂਗਰਸ ਦੇ ਉੱਤੇ ਪੰਜ ਸੌ ਕਰੋੜ 'ਚ ਸੀਐਮ ਦੀ ਕੁਰਸੀ ਵੇਚਣ ਦਾ ਹੈ ਜਾਂ ਹੋਰ ਕਈ ਲੀਡਰਾਂ ਦੇ ਉੱਤੇ ਨਿਸ਼ਾਨਾ ਬੰਨ੍ਹਿਆ, ਤੇ ਉਸ ਮਾਮਲੇ ਦੇ ਉੱਤੇ ਲਗਾਤਾਰ ਕਈਆਂ ਨੇ ਉਹਨਾਂ ਨੂੰ ਨੋਟਿਸ ਵੀ ਭੇਜਤੇ ਮਾਣਹਾਨੀ ਦੇ ਹੈ, ਉਧਰੋਂ ਮੁੱਢਲੀ ਮੈਂਬਰਸ਼ਿਪ ਵੀ ਉਹਨਾਂ ਦੀ ਖਾਰਜ ਕਰਤੀ। ਪਰ ਨਵਜੋਤ ਸਿੰਘ ਸਿੱਧੂ ਦਿਖੇ ਜ਼ਰੂਰ, ਅੰਮ੍ਰਿਤਸਰ 'ਚ ਵੀ ਦਿਖੇ, ਚਰਚਾ ਸੀ ਦਿੱਲੀ ਮਿਲਣ ਦੀ ਵੀ, ਪਹਿਲਾਂ ਹਾਈ ਕਮਾਂਡ ਨਾਲ ਮੀਟਿੰਗ ਤੈਅ ਹੋਣ ਦੀ ਖਬਰ ਵੀ ਆ ਗਈ, ਫਿਰ ਕਹਿੰਦੇ ਹਾਈ ਕਮਾਂਡ ਨੇ ਨਾ ਵੀ ਕਰਤੀ, ਅਜੇ ਤੱਕ ਮੁਲਾਕਾਤ ਨਹੀਂ। ਪਰ ਇਸ ਸਭ ਦੇ ਦਰਮਿਆਨ ਨਵਜੋਤ ਕੌਰ ਸਿੱਧੂ ਗਾਹੇ ਬਗਾਹੇ ਕਿਸੇ ਨਾ ਕਿਸੇ ਟਿੱਪਣੀ ਰੂਪ ਵਿੱਚ ਚਰਚਾ ਚ ਆਉਂਦੀ ਰਹੀ। ਪਰ ਨਵਜੋਤ ਸਿੰਘ ਸਿੱਧੂ ਮੁੰਬਈ ਤੋਂ ਲੈ ਕੇ ਅੰਮ੍ਰਿਤਸਰ ਤੱਕ ਦਿਖੇ ਕਿ ਲਓ ਜੀ ਆ ਗਏ ਜੀ, ਘਰ 'ਚ ਵੀ ਨੇ ਜੀ, ਉੱਧਰ ਮੀਟਿੰਗ ਹੋਈ ਉੱਧਰ ਵੀ ਕਰਨੇ, ਪਰ ਉਹ ਮੀਡੀਆ 'ਚ ਜਾਂ ਰਾਜਨੀਤਿਕ ਪਲੇਟਫਾਰਮ ਤੇ ਜਾਂ ਆਪਣੇ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਤਰੀਕਾ ਕਰਨਾ ਉਹ ਕਿਸ ਬੋਲਦੇ ਨਜ਼ਰ ਨਹੀਂ ਆਏ ਸੀ, ਇਸ ਮਾਮਲੇ ਤੋਂ ਚੁੱਪ ਸੀ। ਪਰ ਹੁਣ ਉਹ ਬੋਲਿਆ ਜੀ, ਤੇ ਬੋਲੇ ਵੀ ਇਸ ਕਦਰ ਹੈ, ਉਹ ਕਹਿੰਦੇ ਕਿ ਮੈਂ ਕੋਈ ਭੁੱਖਾ ਕਮਜ਼ੋਰ ਕਬੂਤਰ ਨਹੀਂਗਾ, ਮੈਂ ਤਾਂ ਬਾਜ ਦੀ ਜ਼ਿੰਦਗੀ ਜਿਉਣਾ।
ਸੋ ਇਹ ਉਹਨਾਂ ਦਾ ਇੱਕ ਪੋਸਟ ਕੀ ਰਾਜਨੀਤਿਕ ਤੌਰ ਤੇ ਕੋਈ ਨਿਸ਼ਾਨਾ ਬਿੰਨ ਰਹੀ ਹੈ ਜਾਂ ਇੱਕ ਰੂਟੀਨ ਉਹਨਾਂ ਦੀ ਪ੍ਰੋਮੋ ਹੈ ਜੀ ਇੱਕ ਪ੍ਰੋਗਰਾਮ ਦਾ ਜੀ, ਉਹਦੀ ਉਹ ਕਾਰਵਾਈ ਹੈ? ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਦਾ ਕੀ ਇਸ ਵਿਰੋਧੀਆਂ ਨੂੰ, ਰਾਜਨੀਤਿਕ ਵਿਰੋਧੀਆਂ ਨੂੰ ਸੁਨੇਹਾ ਹੈ ਕਿ ਨਵਜੋਤ ਸਿੰਘ ਸਿੱਧੂ ਨਵੇਂ ਪਾਰੀ ਦੇ ਰੂਪ 'ਚ ਸਾਹਮਣੇ ਆਉਣ ਵਾਲੇ ਨੇ, ਨਵੀਂ ਉਡਾਨ ਭਰਨ ਵਾਲੇ ਨੇ, ਜਾਂ ਉਹ ਪਾਰਟੀ ਦੇ ਵਿੱਚੋਂ ਬਾਹਰ ਜਾ ਕੇ ਕੁਝ ਸੰਦੇਸ਼ ਦੇਣਾ ਚਾਹੁੰਦੇ ਨੇ, ਜਾਂ ਸਿਰਫ ਤੇ ਨਿਰੋਲ ਏ ਉਹਨਾਂ ਦਾ ਐਂਟਰਟੇਨਮੈਂਟ ਵਾਲਾ ਉਹ ਪੋਸਟ ਹੈ? ਪਰ ਵੱਡੇ ਬੰਦੇ ਦੀ ਉਹਨਾਂ ਦਿਨਾਂ 'ਚ ਜਦੋਂ ਵਿਵਾਦਤ ਹੋਵੇ, ਰਾਜਨੀਤਿਕ ਬੰਦੇ ਦੀ ਹਰ ਬੋਲ ਦੇ ਅਰਥ ਹੁੰਦੇ ਆ, ਇਹ ਵੀ ਫਿਰ ਅਰਥ ਹੈ। ਕਹਿੰਦੇ ਜੀ ਮੈਂ ਕੋਈ ਮਤਲਬ ਉਹੋ ਜਿਹਾ ਕਬੂਤਰ ਥੋੜ੍ਹਾ ਜਿਹੜਾ ਚੋਗੇ ਤੋਂ ਵੀ ਮਤਲਬ ਭੁੱਖਾ ਰਹਿੰਦਾ ਹੋਵੇ, ਖਾਣ ਪੀਣ ਨੂੰ ਜਿਹਦਾ ਮਿਲਦਾ ਹੋਵੇ, ਕਮਜ਼ੋਰ ਹੋਵੇ, ਮੈਂ ਤਾਂ ਬਾਜ ਵਰਗੀ ਜ਼ਿੰਦਗੀ ਜਿਊਣਾ। ਸਾਬਕਾ ਕ੍ਰਿਕਟਰ ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ, ਪੰਜਾਬ ਸਰਕਾਰ 'ਚ ਮੰਤਰੀ ਰਹੇ, ਮੈਂਬਰ ਪਾਰਲੀਮੈਂਟ ਰਹੇ, ਕ੍ਰਿਕਟਰ ਹੈ, ਫਿਰ ਮਤਲਬ ਕਮੈਂਟੇਟਰ, ਫਿਰ ਐਂਟਰਟੇਨਮੈਂਟ ਸ਼ੋਆਂ 'ਚ ਨਜ਼ਰ ਆਉਣ ਵਾਲੇ ਕਲਾਕਾਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਆਪਣੀ ਨਵੀਂ ਕਲਾ ਦੇ ਰੰਗ ਦੇ ਕਰਕੇ ਚਰਚਾ 'ਚ ਨੇ। ਚਰਚਾ ਦਾ ਕਾਰਨ ਹੈ ਜੀ, ਕਹਿੰਦੇ ਕਿ ਹਲਚਲ ਮਚ ਗਈ, ਇੱਕ ਰਿਐਲਿਟੀ ਸ਼ੋਅ ਦਾ ਪ੍ਰੋਮੋ ਹੈ, ਉਸ ਪ੍ਰੋਮੋ ਦੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ 'ਚੋਂ ਇਸ ਸ਼ਾਇਰਾਨਾ ਅੰਦਾਜ਼ 'ਚ ਆਪਣੇ ਆਪ ਜੋ ਗੱਲ ਕਹਿ ਰਹੇ ਨੇ, ਉਹ ਕਹਿੰਦੇ ਵਿਰੋਧੀਆਂ ਨੂੰ ਸੰਦੇਸ਼ ਹੈ। ਵੀਡੀਓ 'ਚ ਨਵਜੋਤ ਸਿੰਘ ਸਿੱਧੂ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਕਿਸੇ ਨਹਾਉਣ ਵਾਲੇ ਘਰ ਦੇ ਇਹੋ ਜਿਹੇ ਕਬੂਤਰ ਨਹੀਂ ਹੈਗੇ ਜਿਹੜੇ ਭੁੱਖੇ ਜਾਂ ਕਮਜ਼ੋਰ ਹੋਣ, ਬਲਕਿ ਉਹ ਤਾਂ ਬਾਜ ਦੀ ਜ਼ਿੰਦਗੀ ਜਿਉਂਦੇ। ਉਹਨੇ ਸ਼ੇਅਰ ਪੜ੍ਹਿਆ, ਉਸ ਸ਼ੇਅਰ ਦੇ ਰਾਹੀਂ ਇਹ ਚਰਚਾ ਕਿ ਮੈਨੂੰ ਪਲਟਣਾ, ਝਪਟਣਾ ਹੈ, ਝਪਟ ਕੇ ਫਿਰ ਪਲਟਣਾ ਹੈ, ਇਹ ਖੂਨ ਗਰਮ ਰੱਖਣ ਦਾ ਮਤਲਬ ਤਰੀਕਾ ਕਾਰ ਹੈ। ਸੋ ਇਸ ਲਈ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਇਸ ਰਿਐਲਿਟੀ ਸ਼ੋਅ ਦੇ ਸੁਨੇਹੇ ਰਾਹੀਂ ਵਿਰੋਧੀਆਂ ਤੇ ਨਿਸ਼ਾਨਾ ਬੰਨਿਆ ਜੀ। ਠੀਕ ਹੈ ਜੀ, ਲੱਗ ਜੂ ਪਤਾ ਵਿਰੋਧੀ ਇਹਦੇ ਨਾਲ ਕਿੰਨੇ ਕੁ ਅਸਰ ਕਬੂਲਦੇ ਨੇ ਜਾਂ ਕਿੰਨਾ ਕੁਝ ਹੁੰਦਾ ਜਾਂ ਸੱਚਮੁੱਚ ਕਿਸੇ ਤਰੀਕੇ ਨਾਲ। ਪਰ ਇੱਕ ਵੀਡੀਓ ਤੋਂ ਬਾਅਦ ਫਿਰ ਮੀਡੀਆ 'ਚ ਨਵਜੋਤ ਸਿੰਘ ਸਿੱਧੂ ਮੁੜ ਕੇ ਸੁਰਖੀਆਂ 'ਚ ਨੇ। ਜਾਂਦੇ ਜਾਂਦੇ ਮੈਂ ਦੱਸ ਦਿਆਂ ਜੀ ਤੁਹਾਡੇ ਲਈ ਕਿ ਪਹਿਲਾਂ ਇੱਕ ਖਬਰ ਖੂਬ ਚਰਚਾ 'ਚ ਰਹੀ ਸੀ ਕਿ ਕੇਂਦਰ ਸਰਕਾਰ ਨਿਤਿਨ ਗਡਕਰੀ ਦਾ ਵਿਭਾਗ ਟੋਲ ਖਤਮ ਕਰਨ ਦੀ ਪ੍ਰਕਿਰਿਆ 'ਚ ਹੈ। ਕਿ ਟੋਲ ਖਤਮ ਹੋਣ ਤੋਂ ਮਤਲਬ ਇਹ ਨਹੀਂਗਾ ਕਿ ਤੁਹਾਡੇ ਪੈਸੇ ਕੱਟਣੋਂ ਹਟ ਜਾਣਗੇ। ਉਹ ਕਹਿੰਦੇ ਬਸ ਗੱਡੀ ਘਰੋਂ ਨਿਕਲੀ, ਹਾਈਵੇ ਤੇ ਚੜ੍ਹੀ, ਉੱਥੋਂ ਹੀ ਟੋਲ ਮੀਟਰ ਤੁਹਾਡਾ ਘੁੰਮਣਾ ਸ਼ੁਰੂ, ਨੰਬਰ ਦੇ ਹਿਸਾਬ ਨਾਲ ਆਪ ਹੀ ਕੈਮਰੇ ਇਹੋ ਜਿਹੇ ਲੱਗੇ ਹੋਣਗੇ, ਜੈਮਰ ਇਹੋ ਜਿਹੇ ਲੱਗੇ ਹੋਣਗੇ, ਉਹਨਾਂ ਨੇ ਰਿਕਾਰਡ ਕਰ ਲੈਣਾ ਕਿ ਅੱਜ ਇਹ ਗੱਡੀ ਕਿੰਨੀ ਚੱਲ ਕੇ ਆਈ, ਗੱਲ ਖਤਮ, ਤੁਹਾਡੇ ਪੈਸੇ ਕੱਟ ਜਾਇਆ ਕਰਨਗੇ। ਇਹਦਾ ਮਤਲਬ ਟੋਲ ਬੈਰੀਅਰ ਨਹੀਂ ਦਿਖਣਗੇ, ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ। ਹੋ ਸਕਦਾ ਆਉਂਦੇ ਸਮੇਂ ਟੋਲ ਬੈਰੀਅਰ ਨਾ ਦਿਖਣ, ਪਰ ਫਿਲਹਾਲ ਟੋਲ ਪਲਾਜ਼ੇ ਤੇ ਜਿਹੜਾ ਫਾਸਟੈਗ ਰਾਹੀਂ ਤੁਹਾਡਾ ਟੋਲ ਕੱਟਿਆ ਜਾਂਦਾ, ਫਿਰ ਇਹ ਵੀ ਸੀਗਾ ਕਿ ਸ਼ਾਇਦ ਫਾਸਟੈਗ ਕਿਸੇ ਹੋਰ ਰੂਪ ਚ ਹੋ ਜਾਵੇ, ਜਦੋਂ ਗੱਡੀ ਦੇ ਨੰਬਰ ਤੋਂ ਜਾਂ ਗੱਡੀ ਦਾ ਨੰਬਰ ਹੀ ਤੁਹਾਡਾ ਖਾਤੇ ਨਾਲ ਜੁੜ ਜਾਣਾ, ਫਿਰ ਡਾਇਰੈਕਟ ਖਾਤਿਆਂ 'ਚੋਂ ਪੈਸੇ ਕੱਟੇ ਜਾਇਆ ਕਰਨਗੇ। ਹੋ ਸਕਦਾ ਇਹਦੇ ਲਈ ਵੱਖਰਾ ਖਾਤਾ ਹੋਵੇ, ਕਿਉਂ ਬੰਦਾ ਚਾਹੂਗਾ ਕਿ ਮੇਰਾ ਸੇਵਿੰਗ ਖਾਤਾ, ਮੇਰਾ ਪਰਸਨਲ ਖਾਤਾ ਇਹਦੇ ਨਾਲ ਜੁੜੇ, ਜਾਂ ਫਿਰ ਇਹ ਫਾਸਟੈਗ ਨੂੰ ਇਹ ਉਹਦੇ ਨਾਲ ਜੋੜ ਲੈਣਗੇ, ਕਿਉਂਕਿ ਹੁਣ ਫਾਸਟੈਗ ਦੀ ਵਰਤੋਂ ਇਕੱਲੇ ਟੋਲ ਪਲਾਜ਼ੇ ਤੇ ਨਹੀਂ ਹੋਏਗੀ। ਇਹ ਤੇਲ ਪਵਾਉਣ ਲਈ ਵੀ ਗੱਡੀ 'ਚ, ਇਹ ਗੈਸ ਪਵਾਉਣ ਲਈ ਵੀ ਗੱਡੀ 'ਚ, ਇਹ ਇਹ ਜੀ ਮਤਲਬ ਕਿ ਜਿਹੜੇ ਸੜਕਾਂ ਦੇ ਆਲੇ ਦੁਆਲੇ ਉਹ ਸਪੈਸ਼ਲ ਤੌਰ ਦੇ ਉੱਤੇ ਖਾਣ ਪੀਣ ਵਾਲੇ ਕੁਝ ਫੂਡ ਵਾਲੇ ਬਣੇ ਨੇ, ਖਾਸ ਕਰਕੇ ਜਿਵੇਂ ਵੱਡੀਆਂ ਐਕਸਪ੍ਰੈਸ ਵੇ ਬਣਨੀਆਂ, ਉਹਦੇ ਆਲੇ ਦੁਆਲੇ ਜਿਹੜੇ ਆਊਟਲੈਟ ਨੇ, ਉੱਥੇ ਵੀ ਵਰਤਿਆ ਜਾ ਸਕਦਾ। ਕਹਿੰਦੇ ਜੀ ਵਰਤਿਆ ਕਿ ਇਹ ਹੋਏਗਾ। ਕਹਿੰਦੇ ਜੀ ਇਹ ਨਵਾਂ ਸਿਸਟਮ ਹੈ ਕਿ ਟੋਲ ਦੀ ਜਿਹੜੀ ਟੋਲ ਦੇ ਉੱਤੇ ਫਾਸਟੈਗ ਦੀ ਵਰਤੋਂ ਹੈ, ਉਹ ਤਾਂ ਚੱਲੇ ਰਹੀ ਹੈ। ਉਹ ਤੋਂ ਇਲਾਵਾ ਪੈਟਰੋਲ ਪੰਪ, ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਗੱਡੀਆਂ ਆ ਗਈਆਂ, ਉਹਦੇ ਚਾਰਜਿੰਗ ਦੇ ਲਈ ਜਿਹੜੀ ਪੇਮੈਂਟ ਕਰਨੀ ਪਵੇ ਹੈ, ਜਾਂ ਫਿਰ ਤੁਸੀਂ ਕਿਸੇ ਖਾਣ ਵਾਲੀ ਦੁਕਾਨ ਤੇ ਜਾਂਦੇ ਹੋ, ਉੱਥੇ ਮਤਲਬ ਅੱਜ ਕੱਲ੍ਹ ਜਿਹੜਾ ਹੁੰਦਾ ਨਾ ਗੱਡੀ 'ਚ ਬੈਠ ਕੇ ਲੈ ਲਓ ਜੀ, ਪਿਕ ਕਰਕੇ ਨਿਕਲ ਜਾਓ ਜੀ, ਹੈ ਨਾ, ਉੱਥੇ ਉਹੀ ਜਿਹੀ ਥਾਵਾਂ ਦੇ ਉੱਤੇ ਮਤਲਬ ਉਸੇ ਤਰ੍ਹਾਂ ਬੈਰੀਅਰ ਖੁੱਲ੍ਹੇ, ਤੁਹਾਡਾ ਪੇਮੈਂਟ ਹੋ ਗਈ ਤੇ ਜਾਓ, ਹੈ ਨਾ। ਫਿਰ ਰਸਤੇ ਦੇ ਵਿੱਚ ਕਿਤੇ ਮਕੈਨਿਕ ਦੀ ਲੋੜ, ਖਰਾਬੀ ਗੱਡੀ 'ਚ ਖਰਾਬੀ ਉਹਦੀ ਹੈਂ, ਗੱਡੀ ਦੀ ਮੇਨਟੇਨੈਂਸ ਦੇ ਲਈ ਵੀ, ਤਾਂ ਯਾਤਰਾ ਦੇ ਦੌਰਾਨ ਹੋਰ ਕਈ ਸਹੂਲਤਾਂ ਵੀ ਇਹਦੇ ਨਾਲ ਜੋੜਨ ਦੀ ਇਹ ਕਵਾਇਦ ਦੇ ਵਿੱਚ ਹੈ ਜੀ ਕਿ ਜੀ ਹੁਣ ਕੱਲਾ ਟੋਲ ਹੀ ਨਹੀਂ ਕਟੇਗਾ ਤੁਹਾਡੇ ਫਾਸਟੈਗ ਨਾਲ। ਆਉਂਦੇ ਦਿਨਾਂ ਦੇ ਵਿੱਚ ਇਸ ਯੋਜਨਾ ਤੇ ਵੀ ਕੰਮ ਹੋ ਰਿਹਾ ਹੈ। ਕੇਂਦਰੀ ਸੜਕ ਤੇ ਜਿਹੜਾ ਸੰਬੰਧਿਤ ਵਿਭਾਗ ਹੈ, ਉਹਦੇ ਵੱਲੋਂ ਇਹ ਕੋਸ਼ਿਸ਼ ਹੈ ਕਿ ਮੰਤਰਾਲੇ ਨੇ ਫਾਸਟੈਗ ਨੂੰ ਇੱਕ ਮਲਟੀਪਲ ਕੰਮਾਂ ਦੇ ਲਈ ਵਰਤਣ ਦੀ ਕਵਾਇਦ 'ਚ ਕੰਮ ਵਧਾਇਆ। ਇਹ ਮਤਲਬ ਹੁਣ ਫਾਸਟੈਗ ਤੇ ਕਈ ਲੋਕ ਮਹਿਸੂਸ ਕਰਦੇ ਆ ਕਿ ਜਦੋਂ ਨਗਦ ਪੈਸੇ ਦਿੰਦੇ ਆ ਤਾਂ ਉਹਦਾ ਇੱਕ ਵੱਖਰਾ ਅਹਿਸਾਸ ਹੁੰਦਾ ਕਿ ਕਿੰਨੇ ਪੈਸੇ ਵੱਧ ਗਏ, ਕਿੰਨੀ ਲੁੱਟ ਹੈ, ਕਿੰਨੀ ਨਹੀਂ। ਉੱਥੇ ਫਿਰ ਜਦੋਂ ਗੇਟ ਜਾ ਖੁੱਲ੍ਹਦਾ ਐ ਤੁਹਾਡੇ ਖੜ੍ਹਨ ਤੋਂ ਬਾਅਦ, ਕਈ ਵਾਰ ਬੰਦੇ ਨੂੰ ਲੱਗਦਾ ਕਿ ਲੈ ਜਿਵੇਂ ਮੇਰੇ ਤਾਂ ਸਵਾਗਤ ਹੋ ਰਿਹਾ, ਮੇਰੇ ਆਏ ਤੇ ਗੇਟ ਖੁੱਲ੍ਹ ਗਿਆ। ਅਹਿਸਾਸ ਹੀ ਨਹੀਂ ਹੁੰਦਾ ਕਿ ਭਰਾਵਾ ਤੇਰੀ ਜੇਬ ਕੱਟੀ ਗਈ। ਸੋ ਸਾਨੂੰ ਅਹਿਸਾਸ ਖਤਮ ਹੈ ਜਦੋਂ, ਤਾਂ ਇਸੇ ਤਰੀਕੇ ਨਾਲ ਪੰਪ ਦੇ ਉੱਤੇ, ਇਸੇ ਤਰੀਕੇ ਨਾਲ ਫੂਡ ਆਊਟਲੈਟਸ ਦੇ ਉੱਤੇ ਫਿਰ ਤੁਹਾਨੂੰ ਅਹਿਸਾਸ ਹੀ ਨਹੀਂ ਹੋਣਾ ਕਿ ਖਾਣ ਵਾਲੀ ਚੀਜ਼ ਕਿੰਨੀ ਮਹਿੰਗੀ ਹੋ ਗਈ, ਤੇਲ ਦਾ ਕੀ ਰੇਟ ਹੋ ਗਿਆ। ਬਸ ਤੁਸੀਂ ਕਹਿਣਾ ਪਾ ਦੇ, ਭਰ ਦੇ ਤੇ ਪੈਸੇ ਕੱਟ ਗਏ। ਪਰ ਤੁਹਾਡਾ ਫਾਸਟੈਗ 'ਚ ਪੈਸੇ ਭਰੇ ਰੱਖਣੇ ਚਾਹੀਦੇ ਨੇ, ਤਾਂ ਹੀ ਤਾਂ ਸਰਕਾਰਾਂ ਦਾ ਸਿਸਟਮ ਤੁਹਾਡੀਆਂ ਜੇਬਾਂ ਵਾਰ-ਵਾਰ ਕੱਟੇਗੀ। ਸੋ ਇਹ ਨਵਾਂ ਤਰੀਕਾਕਾਰ ਸਾਹਮਣੇ ਆ ਰਿਹਾ ਜੀ, ਦੇਖਦੇ ਹਾਂ ਇਸ ਨੂੰ ਦੇਸ਼ ਦੇ ਵਾਸੀ ਕਿਵੇਂ ਲੈਂਦੇ ਨੇ। ਬਹੁਤ ਬਹੁਤ ਸ਼ੁਕਰੀਆ।